ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਦੇ ਸਾਰੇ ਪ੍ਰਬੰਧ ਮੁਕੰਮਲ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈੱਡ ਗ੍ਰੰਥੀ ਨੇ ਦੱਸਿਆ ਕਿ ਛੇ ਅਕਤੂਬਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਪੰਜ ਅਕਤੂਬਰ ਨੂੰ ਅੱਠ ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤਾ ਜਾਏਗਾ, ਜੋ ਕਿ ਬਘਿਆੜੀ ਸੂਆ, ਝਬਾਲ ਅੱਡਾ, ਝਬਾਲ ਬੀਬੀ ਵੀਰੋ ਜੀ ਗੁਰਦੁਆਰਾ ਸਾਹਿਬ, ਝਬਾਲ ਖੁਰਦ ਵਾਇਆ ਠੱਠਾ ਮੋੜ ਤੋਂ ਹੁੰਦਾ ਹੋਇਆ ਗੁਰਦੁਆਰਾ ਬੀੜ ਸਾਹਿਬ ਵਿਖੇ ਸੰਪੰਨ ਹੋਏਗਾ। ਉਹਨਾਂ ਦੱਸਿਆ ਕਿ ਇਸ ਮੌਕੇ ਸੰਤ ਮਹਾਂਪੁਰਸ਼ਾਂ ਅਤੇ ਬਾਬਾ ਅਵਤਾਰ ਸਿੰਘ ਜੀ ਸੰਪਰਦਾਇ ਬਾਬਾ ਬਿਧੀ ਚੰਦ ਜੀ ਸੁਰ ਸਿੰਘ ਵਾਲੇ ਆਪਣੇ ਦਲ ਸਮੇਤ ਸ਼ਿਰਕਤ ਕਰਨਗੇ। ਇਸ ਮੌਕੇ ਤੇ ਦੇਖੋ ਡੱਲ ਟੀਵੀ ਦੀ ਇੱਕ ਵਿਸ਼ੇਸ਼ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਇਹ ਸਾਲਾਨਾ ਜੋੜ ਮੇਲਾ ਪੰਜ, ਛੇ, ਸੱਤ ਅਕਤੂਬਰ ਨੂੰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਅਹੁਦਾ ਦੱਸ ਦਿੱਤਾ ਜਾਵੇ ਜੀ।
ਦਾਸ ਨਿਸ਼ਾਨ ਸਿੰਘ ਗੰਡੀਵਿੰਡ, ਹੈੱਡ ਗ੍ਰੰਥੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ। ਇੱਕ ਵਾਰ ਮੁੜ ਤੋਂ ਸਮੁੱਚੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੇਲੇ ਦੀਆਂ ਜਿਹੜੀਆਂ ਤਿਆਰੀਆਂ ਏ, ਕਿੰਨੀ ਤਰੀਕ ਨੂੰ ਮੇਲਾ ਮਨਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ?
ਤੇ ਬਾਰਾਂ
ਸਭ ਤੋਂ ਪਹਿਲੀ ਗੱਲ ਕਿ ਅਸੀਂ ਵਡਭਾਗੜੇ ਹਾਂ ਕਿ ਸਾਨੂੰ ਸਾਰੀਆਂ ਸੰਗਤਾਂ ਦੇ ਭਰਪੂਰ ਸਹਿਯੋਗ ਦੇ ਨਾਲ ਸਾਲਾਨਾ ਜੋੜ ਮੇਲਾ ਮਨਾਉਣ ਦਾ ਅਵਸਰ ਪ੍ਰਾਪਤ ਹੋਇਆ।
ਹਾਂ, ਜਿੰਨੀਆਂ ਲਿਖਾਈਆਂ ਗਿਆਰਾਂ ਤੇ ਦੋ ਦਸ ਬੀਬੀਆਂ, ਦੋ ਬੰਦੇ ਲਿਖਾਏ ਉਹਨੂੰ ਬਾਰਾਂ।
ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਐਗਜ਼ੈਕਟਿਵ ਕਮੇਟੀ ਤਥਾ ਸਬ ਕਮੇਟੀ ਆਦਿ ਦੇ ਵੱਲੋਂ ਸਮੁੱਚੀਆਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਮਿਸ਼ਨਰੀ ਕਾਲਜ, ਸਭਾ ਸੁਸਾਇਟੀਆਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਐਤਕੀ ਵਾਰ ਵੀ ਵੀਹ, ਇੱਕੀ, ਬਾਈ ਅੱਸੀ ਦੇ ਮੁਤਾਬਕ ਪੰਜ, ਛੇ, ਸੱਤ ਅਕਤੂਬਰ ਨੂੰ ਸਾਲਾਨਾ ਜੋੜ ਮੇਲਾ ਬੜੇ ਪਿਆਰ ਉਤਸ਼ਾਹ ਸਹਿਤ ਮਨਾਇਆ ਜਾ ਰਿਹਾ ਹੈ।
ਇਹ ਫਿਰ ਇਹ ਇਹ ਡਬਲ ਰੱਖਣਾ ਹੁਣ ਚਾਰ ਵੀ ਦੋ ਦੇ ਦੇ ਚੜੇ ਨਹੀਂ ਯਾਰ ਨੂੰ ਤੇ ਸਾਹਮਣੇ ਦੱਸਿਆ ਵੀ ਇੰਨੇ ਪੈਸੇ ਦੇ ਗਏ ਚੱਲੇ ਸੀ, ਦੱਸਿਆ ਉਹਨੂੰ ਜਾ ਕੇ। ਅੱਜ ਉਹਨਾਂ ਦਾ ਦਸ ਲਾਈਆਂ ਨਾ, ਬਾਰਾਂ ਤੋਂ ਉਨੀਆਂ ਕਰਤੀਆਂ ਅੱਜ ਸ਼ਾਇਦ। ਫਿਰ ਉਹ ਆਂਦੇ ਵੀ
ਔਰ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੀ ਮੈਨੇਜਮੈਂਟ ਜਿਹੜੀ ਹੈ, ਸਾਡੇ ਸਤਿਕਾਰਯੋਗ ਮੈਨੇਜਰ ਸਰਦਾਰ ਸਰਬਦਿਆਲ ਸਿੰਘ ਜੀ, ਜੋ ਮੇਰੇ ਖੱਬੇ ਹੱਥ ਬੈਠੇ ਹੋਏ ਨੇ, ਇਧਰ ਸੱਜੇ ਹੱਥ ਜਿਹੜੇ ਨੇ ਉਹ ਮੀਤ ਮੈਨੇਜਰ ਸਰਦਾਰ ਗੁਰਜੀਤ ਸਿੰਘ ਜੀ ਹੁਣੀ ਬੈਠੇ ਨੇ ਠੱਟੇ ਤੋਂ।
ਹਾਂ ਆਹ ਬਦਲਣਾ ਪੈਣਾ। ਉਹ ਜੀਟਰ ਤੇ ਅਰਬੀ ਦੇ ਕੇ ਚੜਿਆ ਯਾਰ, ਜੀਟਰ ਤੇ ਕੈਂਸਲ ਕਰਕੇ ਆਏ, ਉਦੋਂ ਜੀਟਰ ਚੜਾਉਣਾ। ਨਹੀਂ, ਉਹ ਕੈਂਸਲ ਕਰਦਾ ਨਾ ਵਿਖਾਵਾਂਗੇ, ਆਪਾਂ ਚੈੱਕ ਕਰਾਉਣਾ ਅਰਬੀ ਦੇ
ਸੋ ਇਸ ਤਰ੍ਹਾਂ ਸਾਰਾ ਸਾਡਾ ਸਟਾਫ ਜਿਹੜਾ ਗੁਰਦੁਆਰਾ ਸਾਹਿਬ ਜੀ ਦਾ ਇੱਕ ਟੀਮ ਵਰਕ ਕਰਦਿਆਂ ਹੋਇਆਂ ਜਿਹੜੀਆਂ ਸੰਗਤਾਂ ਦੂਰ ਦੁਰਾਡੇ ਤੋਂ ਚੱਲ ਕੇ ਆਉਣੀਆਂ ਨੇ, ਉਹਨਾਂ ਦੀ ਰਿਹਾਇਸ਼ ਵਾਸਤੇ ਔਰ ਉਹਨਾਂ ਦੇ ਭੋਜਨ ਪਾਣੀ ਆਦਿ ਦਾ ਪ੍ਰਬੰਧ ਕਰਨਾ, ਇਹ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਚੱਲਦਿਆਂ ਹੋਇਆਂ ਤਕਰੀਬਨ ਸਾਡੀਆਂ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਨੇ।
ਇੰਸਪੈਕਟਰ ਇੱਥੇ।
ਔਰ ਸਾਨੂੰ ਦੱਸਦਿਆਂ ਖੁਸ਼ੀ ਵੀ ਹੁੰਦੀ ਹੈ ਕਿ ਇਹ ਮੇਲਾ ਕਦੇ ਇੱਕੀ ਬਾਈ ਅੱਸੂ ਨੂੰ ਮਨਾਇਆ ਜਾਂਦਾ ਸੀ। ਕੁਝ ਸਾਲਾਂ ਤੋਂ ਵੀ ਇੱਕੀ ਬਾਈ ਅੱਸੂ ਇੱਕ ਦਿਨ ਦਾ ਵਾਧਾ ਹੋਇਆ, ਪਰ ਅੱਜ ਜੋ ਸੰਗਤਾਂ ਦੇ ਅੰਦਰ ਉਤਸ਼ਾਹ ਆਪਾਂ ਦੇਖ ਰਹੇ ਹਾਂ, ਤਕਰੀਬਨ ਇੱਕ ਤਰੀਕ ਤੋਂ ਇਹ ਸਾਲਾਨਾ ਜੋੜ ਮੇਲਾ ਜਿਹੜਾ ਆਰੰਭ ਹੋ ਜਾਂਦਾ, ਦਸ ਕੁ ਦਿਨ ਤੱਕ ਰਹੇਗਾ, ਜਿਹਦੇ ਵਿੱਚ ਘੱਟ ਤੋਂ ਘੱਟ ਪੰਜ ਤੋਂ ਸੱਤ ਲੱਖ ਦੇ ਕਰੀਬ ਜਿਹੜੀ ਆ ਸੰਗਤ ਨਤਮਸਤਕ ਹੁੰਦੀ ਹੈ। ਔਰ ਇੰਨੀ ਸੰਗਤ ਜਿਹੜੀ ਹੈ, ਉਹਦੇ ਵਾਸਤੇ ਸਮੂਹ ਸਭਾ ਸੁਸਾਇਟੀਆਂ ਦੇ ਵਿੱਚ ਵੀ ਬੜਾ ਉਤਸ਼ਾਹ ਹੈ ਕਿ ਅਸੀਂ ਆਈ ਹੋਈ ਸੰਗਤ ਨੂੰ ਜੀਓ ਆਇਆਂ ਕਿਵੇਂ ਕਹਿਣਾ ਹੈ, ਅਦਬ ਸਤਿਕਾਰ ਕਿਵੇਂ ਕਰਨਾ ਹੈ। ਇੱਕ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਚਾਰ ਅਕਤੂਬਰ ਵਾਲੇ ਦਿਨ ਸਾਢੇ ਦਸ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਪੰਜ ਅਕਤੂਬਰ ਨੂੰ ਤਕਰੀਬਨ ਅੱਠ ਵਜੇ ਸਵੇਰ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਰਵਾਨਾ ਹੋਵੇਗਾ, ਜੋ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੈ ਝਬਾਲ, ਮਾਈ ਭਾਗੋ ਜੀ ਔਰ ਬੀਬੀ ਵੀਰੋ ਜੀ ਦੇ ਅਸਥਾਨ ਤੇ ਜਾਵੇਗਾ। ਉੱਥੋਂ ਦਰਸ਼ਨ ਦੀਦਾਰ ਕਰਦੀਆਂ ਸੰਗਤਾਂ ਨਿੱਕੀ ਝਬਾਲ ਦੇ ਰਾਹੀਂ ਠੱਠੇ ਮੋੜ ਤੋਂ ਹੁੰਦੀਆਂ ਹੋਈਆਂ ਮੁੜ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਪਹੁੰਚਣਗੀਆਂ। ਔਰ ਇਸੇ ਹੀ ਦਿਨ ਬਾਅਦ ਦੁਪਹਿਰ ਦੀਵਾਨ ਸੱਜਣਗੇ, ਜੋ ਰਾਤ ਭਰ ਤੱਕ ਚੱਲਣਗੇ। ਛੇ ਅਕਤੂਬਰ ਵਾਲੇ ਦਿਨ ਸਾਢੇ ਅੱਠ ਵਜੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਵੇਗੀ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਪਾਲਕੀ ਸਾਹਿਬ ਵਿੱਚ ਸ਼ੋਭਨੀ ਕਰਕੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਾਰੀਆਂ ਸੰਗਤਾਂ ਹਰਜਸ ਕਰਦਿਆਂ ਸ੍ਰੀ ਦਰਬਾਰ ਸਾਹਿਬ ਸਰੋਵਰ ਦੀਆਂ ਪਰਿਕਰਮਾ ਕਰਦਿਆਂ ਹੋਈਆਂ ਦੀਵਾਨ ਹਾਲ ਵਿਖੇ ਪਹੁੰਚਣਗੀਆਂ। ਔਰ ਇਹਨਾਂ ਸਮਾਗਮਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਵੱਖ-ਵੱਖ ਸਕੂਲਾਂ ਕਾਲਜਾਂ ਦੇ ਬੱਚਿਆਂ ਦੇ ਵੱਲੋਂ ਗੱਤਕੇ ਦੇ ਜੌਹਰ ਵੀ ਦਿਖਾਏ ਜਾਣਗੇ ਔਰ ਬੈਂਡ ਦੇ ਨਾਲ ਵੀ ਜਿਹੜਾ ਮਾਨ ਸਨਮਾਨ ਜਿਹੜਾ ਹੋਵੇਗਾ। ਤੇ ਛੇ ਅਕਤੂਬਰ ਤੋਂ ਲੈ ਕੇ ਸੱਤ ਅਕਤੂਬਰ ਤੱਕ ਦੋ ਰੋਜ਼ਾ ਜਿਹੜੇ ਨੇ ਉਹ ਦੀਵਾਨ ਸੱਜਣਗੇ, ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਢਾਡੀ ਕਵੀਸ਼ਰੀ ਅਤੇ ਗੁਰਬਾਣੀ ਕੀਰਤਨ ਔਰ ਗੁਰਜਸ ਤੋਂ ਸੰਗਤਾਂ ਨੂੰ ਜਿਹੜੇ ਨੇ ਉਹ ਵਾਕਫ ਕਰਵਾਉਣਗੇ। ਔਰ ਆਪ ਜੀ ਦੇ ਮਾਧਿਅਮ ਰਾਹੀਂ ਅਸੀਂ ਵੀ ਦੱਸਣਾ ਚਾਹੁੰਦੇ ਹਾਂ ਕਿ ਸੱਤ ਅਕਤੂਬਰ ਨੂੰ ਬਾਈ ਅੱਸੂ ਵਾਲੇ ਦਿਨ ਜਿਹੜਾ ਅੰਮ੍ਰਿਤ ਸੰਚਾਰ ਹੋਣਾ ਹੈ, ਜਿਸ ਵੀ ਮਾਈ ਭਾਈ ਨੇ ਅੰਮ੍ਰਿਤ ਪਾਨ ਕਰਨਾ ਹੋਵੇ, ਉਹ ਸਾਢੇ ਦਸ ਵਜੇ ਸਵੇਰ ਕੇਸੀ ਇਸ਼ਨਾਨ ਕਰਕੇ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਤੇ ਮੀਰੀ ਪੀਰੀ ਹਾਲ ਵਿਖੇ ਪਹੁੰਚ ਜਾਵੇ।
ਧੰਨਵਾਦ।